ਆ ਰਹੇ ਨੇ ਠੀਕ ਆ ਸੀ ਉਹਨਾਂ ਆਪਣੇ ਮੰਗ ਰੱਖਾਂਗੇ ਸਾਡਾ ਇਹ ਰੇਲਵੇ ਕ੍ਰੋਸਿੰਗ ਦਾ ਜੋ ਫਾੜਕ ਸੀ ਦੁਬਾਰਾ ਚਾਲੂ ਕਰਾਇਆ ਜਾਵੇ ਕਿਉਂਕਿ ਇਸ ਦੇ ਬੰਦ ਹੋਣ ਨਾਲ ਸਾਡੇ ਕਾਫੀ ਪਿੰਡਾਂ ਨੂੰ ਜੋ ਸਾਡੇ ਨਾਲ 5-6 ਪਿੰਡ ਲੈਫਟ ਸਾਈਡ ਤੇ ਆ ਤੇ 3-4 ਪਿੰਡ ਰਾਈਟ ਸਾਈਡ ਤੇ ਆ ਉਹਨਾਂ ਦੀ ਆਪਸ ਵਿੱਚ ਆਉਣ ਜਾਣ ਦਾ ਕਾਫੀ ਮੁਸ਼ਕਲ ਆ ਰਹੀ ਆ ਬਾਕੀ ਸਾਡੇ ਦੂਜੀ ਸਾਈਡ ਤੇ ਸਕੂਲ ਆ ਸਰਕਾਰੀ ਸਕੂਲ ਆ ਸਿਹਤ ਕੇਂਦਰ ਆ ਦਾਣਾ ਮੰਡੀ ਆ ਤੇ ਇੱਕ ਹਰੀਜਨ ਕਲੋਨੀ ਆ ਉਸ ਤੋਂ ਵੱਧ ਸਾਡੇ ਕਿਸਾਨ ਵੀਰ ਜੋ ਆ ਖੇਤੀ ਕਰਦੇ ਆ ਉਹਨਾਂ ਦਾ 2.5 ਸੋਇਕੜ ਉਧਰ ਵੀ ਜ਼ਮੀਨ ਆ ਜਿਨ੍ਹਾਂ ਨੂੰ ਆਉਣ ਜਾਣ ਚ ਕਾਫੀ ਪਰੇਸ਼ਾਨੀ ਹੁੰਦੀ ਆ ਸੋ ਅਸੀਂ ਇਹ ਮੰਤਰੀ ਸਾਹਿਬ ਕੇ ਹੋਈ ਚਲੋ ਅਰਜ਼ ਕਰਦੇ ਆ ਵੀ ਜੇ ਇਹ ਫੜ ਖੋਲ ਜਵੇ ਤਾਂ ਸਾਨੂੰ ਇਹ ਕਾਫੀ ਆਸਾਨ ਹੋ ਜਾਏਗਾ ਇੱਕ ਦੂਜੇ ਪਾਸੇ ਜਾਣ ਲਈ ਦੇਖੋ ਇਸ ਵੇਲੇ ਇੱਥੇ ਪੁਰਾਣਾ ਕੋਈ ਇਸ਼ੂ ਸੀ ਵੀ ਜਦੋਂ ਇਹ ਕਿੰਨੇ-ਕਿੰਨੇ ਪਿੰਡ ਪੈਂਦੇ ਇੱਕ ਪਾਸੇ ਕੋਈ ਇੱਕ ਪਾਸੇ 12 ਪੈਂਦੇ ਇੱਕ ਪਾਸੇ 25 ਇਤਿਹਾਸਿਕ ਗੁਰਦੁਆਰਾ ਸਾਹਿਬ ਪੈਂਦੀਆਂ ਬਟਲਾਗੀਆਂ ਵਾਲੇ ਦਾ ਇਹ ਜਿਹੜਾ ਬਾਬਾ ਤਲਾਗੀਆਂ ਵਾਲਾ ਇਤਿਹਾਸਿਕ ਗੁਰਦੁਆਰਾ ਤੇ ਇਹ ਜਿਹੜਾ ਪਿੰਡ ਦਾ ਪੈਂਦਾ ਏ ਕੋਜੇ ਵਾਲ ਜਿਹੜਾ ਅੱਗੇ ਬਡਾਲਾ ਪਿੰਡ ਬਡਾਲਾ ਪਿੰਡ ਉਹ ਵੀ ਪੈਂਦਾ ਏ ਬਡਾਲਾ ਕਲਾ ਬਡਾਲਾ ਸਟੇਸ਼ਨ ਵੀ ਪੈਂਦਾ ਏ ਅੱਗੇ ਜਿੱਥੋਂ ਅਸੀਂ ਚੜਨਾ ਤੇ ਇਹ ਪੈਂਦਾ ਏ ਬਡਾਲਾ ਕਲਾ ਬਡਾਲਾ ਕਲਾ ਜਿੱਥੇ ਇਸ ਵੇਲੇ ਖੜੇ ਆ ਕਿਸੇ ਵੇਲੇ ਕਿਉਂਕਿ ਜਦੋਂ ਆਪਾਂ ਪਰਮਿਸ਼ਨ ਪਹਿਲਾਂ ਨਾ ਇਹ ਦੇ ਦਿੰਨੇ ਆ ਉਸ ਵੇਲੇ ਕਈ ਗੱਲਾਂ ਨਹੀਂ ਧਿਆਨ ਚ ਹੁੰਦੀਆਂ ਕਿਉਂਕਿ ਜਿਹੜਾ ਵੱਡਾ ਕੰਮ ਆ ਉਸ ਵੇਲੇ ਤਰਜੀਹ ਉਹਨੂੰ ਦਿੱਤੀ ਜਾਂਦੀ ਹੈ ਵੀ ਉਹ ਵੱਡਾ ਬ੍ਰਿਜ ਬਣ ਜੇ ਪਰ ਕਦੇ ਵੀ ਬਾਅਦ ਜਦੋਂ ਵੱਡਾ ਬ੍ਰਿਜ ਓਵਰ ਬ੍ਰਿਜ ਬਣਦਾ ਹੈ ਉਹ ਕਦੇ ਵੀ ਲੋਕਲ ਨੂੰ ਫਾਇਦਾ ਨਹੀਂ ਹੁੰਦਾ ਉਹ ਬਾਹਰ ਵਾਲਿਆਂ ਨੂੰ ਫਾਇਦਾ ਹੋ ਜਾਂਦਾ ਤੇ ਰੋਜ਼ ਮੈਂ ਇਹੀ ਚੀਜ਼ ਨਾਲ ਡੀਲ ਕਰਦਾ ਉਹ ਜਿਹਨੇ ਤਾਂ ਬਾਹਰੋਂ ਆਉਣਾ ਹੁੰਦਾ ਉਹ ਆਰ ਪਾਰ ਕਰ ਜਾਂਦਾ ਹੈ ਸ਼ਹਿਰ ਪਿੰਡ ਲੋਕਲ ਵਾਲੇ ਮੁੜਕੇ ਦੇਖਦੇ ਰਹਿ ਜਾਂਦੇ ਆ ਵੀ ਅਸੀਂ ਹੁਣ ਕੀ ਕਰੀਏ ਜੱਥੇ ਹੀ ਕਿਉਂਕਿ ਡੀਸੀ ਨੇ ਲਿਖ ਕੇ ਦਿੱਤਾ ਹੁੰਦਾ ਵੀ ਫਾਟਕ ਚੱਕਿਆ ਜਾਵੇ ਤਾਂ ਉਹ ਡੀਸੀ ਦੁਬਾਰਾ ਕਦੇ ਆਪਣੇ ਹੱਥ ਨਾਲ ਲਿਖਿਓਏ ਦੁਬਾਰਾ ਇਹ ਨਹੀਂ ਲਿਖ ਸਕਦਾ ਵੀ ਨਹੀਂ ਜੀ ਇੱਥੇ ਹੁਣ ਫਾਟਕ ਬਣਾਓ ਇਸ ਕਰਕੇ ਹੁਣ ਇੱਥੇ ਦੇਖਣਾ ਪਊਗਾ ਕਿਉਂਕਿ ਲੋਕਾਂ ਦੀ ਤਾਂ ਦੁਬਾਰਾ ਡਿਮਾਂਡ ਇਹ ਵੀ ਫਾਟਕ ਹੋ ਜਾਏ ਫਾਟਕ ਹੋਊਗਾ ਤਾਂ ਫੇਰ ਓਰੇ ਗੱਡੀਆਂ ਖੜਨਗੀਆਂ ਫੇਰ ਓਰੇ ਜਾਮ ਲੱਗਣਗੇ ਫੇਰ ਓਰੇ ਔਰ ਐਂਬੂਲੈਂਸ ਖੜੂਗੀ ਫਿਰ ਕੋਈ ਜ਼ਰੂਰੀ ਕੰਮ ਜਾਣਾ ਫਿਰ ਲੈਣਾਂ ਲੱਗਣਗੇ ਸਰ ਹੱਲ ਕੀ ਇਹਦਾ ਇਹਦਾ ਹੱਲ ਹਜੇ ਇੱਕੋ ਹੀ ਆ ਜੇ ਇਹਦਾ ਹੋਊਗਾ ਉਹ ਹੋਊਗਾ ਅੰਡਰ ਬ੍ਰਿਜ ਹੋਰ ਕੋਈ ਹੱਲ ਨਿਕਲ ਨਹੀਂ ਸਕਦਾ ਕਿਉਂਕਿ ਓਵਰ ਬ੍ਰਿਜ ਬਣਿਆ ਹੋਇਆ ਫਾਟਕ ਬੰਦ ਹੋ ਗਿਆ ਹੱਲ ਇੱਕੋ ਹੀ ਆ ਅੰਡਰ ਬ੍ਰਿਜ ਉਦੀ ਜਾ ਕੇ ਮੈਂਨਟ ਟੀਮ ਆਏਗੀ ਜੁਆਇੰਟ ਇਨਸਪੈਕਸ਼ਨ ਆ ਜਿਹੜੀ ਉਹ ਰੇਲਵੇ ਤੇ ਸਟੇਟ ਕਰੇਗੀ ਤੇ ਜੁਆਇੰਟ ਇਨਸਪੈਕਸ਼ਨ ਦੇ ਵਿੱਚ ਜਿਹੜੀ ਜਿੰਨੀ ਰਿਪੋਰਟ ਆਏਗੀ ਕਿੰਨੇ ਮੀਟਰ ਦਾ ਬਣ ਸਕਦਾ ਕਿੰਨਾ ਚੌੜਾ ਕਿੰਨਾ ਉਚਾਈ ਦਾ ਬਣ ਸਕਦਾ ਜਿੰਨਾ ਵੀ ਮੇਰੇ ਵੱਲੋਂ ਜੋ ਸਾਰਿਆਂ ਨੇ ਕਿਹਾ ਹੈ ਸਾਡੀ ਬੀਜੇਪੀ ਦੀ ਟੀਮ ਸਾਰੇ ਪਰਿਵਾਰ ਸਾਡਾ ਖੜਾ ਹੈ ਮੇਰੇ ਵੱਲੋਂ ਇਹ ਹਦਾਇਤ ਹੋਊਗੀ ਵੀ ਇਹਨੂੰ ਕਿਵੇਂ ਵੀ ਕਰਕੇ ਇਹਦੇ ਉੱਤੇ ਕੰਮ ਆ ਜਿਹੜਾ ਉਹ ਹੋਣਾ ਚਾਹੀਦਾ ਇਹ ਨਹੀਂ ਵੀ ਆ ਕੇ ਜੀ ਆ ਜਾਗਾ ਨਹੀਂ ਕਿ ਇੱਥੇ ਆ ਨਹੀਂ ਹੋ ਸਕਦਾ ਉਹ ਨਹੀਂ ਹੋ ਸਕਦਾ ਉਹ ਤਾਂ ਫਿਰ ਹੈਗਾ ਹੀ ਆ ਇਹ ਦੇਖਣਾ ਵੀ ਪੋਜ਼ਿਟਿਵਲੀ ਇਹ ਹੋਊਗਾ ਕਿ ਨਹੀਂ ਗੱਲ ਇੰਨੀ ਧੰਨਵਾਦ ਅੱਜ ਸਾਡੇ ਇੱਥੇ ਨਗਰ ਦੇ ਜਿਹੜੇ ਪਤਵੰਤੇ ਸੱਜਣ ਇਕੱਠੇ ਹੋਏ ਸੀ ਉਹਨਾਂ ਨੇ ਰੇਲ ਮੰਤਰੀ ਜੀ ਰਵਨੀਤ ਸਿੰਘ ਬਿੱਟੂ ਜੀ ਆਏ ਸੀਗੇ ਤੇ ਉਹਨਾਂ ਨੂੰ ਮੰਗ ਪੱਤਰ ਦਿੱਤਾ ਆ ਉਹਨਾਂ ਨੂੰ ਮੰਗ ਪੱਤਰ ਦਿੱਤਾ ਆ ਕਿ ਜਿਹੜਾ ਸਾਡੇ ਆ ਫਲਾਈਓਵਰ ਬਣਨਾ ਸਾਡੇ ਲੋਕਲ ਪਿੰਡਾਂ ਦਾ ਲਿੰਕ ਜਿਹੜਾ ਆ ਉਹ ਖਤਮ ਹੋ ਗਿਆ ਤੇ ਅਸੀਂ ਸਾਰੇ ਇਲਾਕੇ ਦੀ ਸੰਗਤ ਨੇ ਮਿਲ ਕੇ ਇਹ ਬੇਨਤੀ ਕੀਤੀ ਆ ਕਿ ਸਾਨੂੰ ਜਿਹੜਾ ਥੱਲੋਂ ਦੀ ਫਾਟਕ ਖੋਲਿਆ ਜਾਵੇ ਜਿਹਦੇ ਨਾਲ ਸਾਡਾ ਜਿਹੜਾ ਲਿੰਕ ਫੇਰ ਦੁਬਾਰਾ ਚਾਲੂ ਹੋ ਜੇ ਜਿਹੜੀ ਸਾਡੇ ਫੋਕਲ ਪੁਆਇੰਟ ਆ ਉਹ ਵੀ ਸਾਡਾ ਦੂਸਰੀ ਤਰਫ ਆ ਤੇ ਜਿਹੜੀ ਡਿਸਪੈਂਸਰੀ ਆ ਉਹ ਵੀ ਦੂਸਰੀ ਤਰਫ ਆ ਇੱਕ ਸਾਡੇ ਬਹੁਤ ਹੀ ਇਤਿਹਾਸਕ ਗੁਰਦੁਆਰਾ ਸਾਹਿਬ ਬਾਬਾ ਤੜਾਗੀਆਂ ਵਾਲੇ ਜੀ ਦਾ ਜੋ ਕਿ ਉਹ ਵੀ ਦੂਸਰੀ ਸਾਈਡ ਆ ਕਿੰਨੇ ਫੁੱਟ ਦਾ ਹੈਗੇ ਇਹ ਤਾਂ ਮੁਫਰਗ ਤੇ ਸਾਡੇ ਜਿਹੜੇ ਬੱਚਿਆਂ ਦੀ ਐਜੂਕੇਸ਼ਨਲੀ ਸਕੂਲ ਵੀ ਦੂਸਰੀ ਤਰਫ ਆ ਤੇ ਜਿਹੜਾ ਬੱਚਿਆਂ ਨੂੰ ਜਾਣ ਚ ਸਕੂਲੇ ਤੇ ਸਾਨੂੰ ਮੰਡੀ ਕਰਨ ਕਰਨ ਵਿੱਚ ਬਹੁਤ ਜ਼ਿਆਦਾ ਦਿੱਕਤ ਆਉਂਦੀ ਆ ਇਸ ਲਈ ਅਸੀਂ ਸਾਡੇ ਰੇਲ ਮੰਤਰੀ ਜੀ ਰਵਨੀਤ ਸਿੰਘ ਬਿੱਟੂ ਜੀ ਆਏ ਸੀਗੇ ਤੇ ਉਹਨਾਂ ਨੇ ਅਸ਼ਵਾਸ਼ਣ ਦਵਾਇਆ ਕਿ ਅਸੀਂ ਇਹਦਾ ਕੋਈ ਨਾ ਕੋਈ ਸੋਲੂਸ਼ਨ ਹੱਲ ਕਰਕੇ ਦਵਾਂਗੇ